ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, 11 ਤਰੀਕ 8 ਮਹੀਨਾ 2025 ਨੂੰ 9 ਕੱਟਾਂ ਦੀ ਵੀਡੀਓ ਸਾਂਝੀ ਕਰ ਰਹੇ ਹਾਂ। ਵੀਡੀਓ ਹੋ ਸਕੇ ਅਪਲੋਡ ਹੋਏ 11 ਨੂੰ ਹੀ ਹੋ ਜਾਏ ਤੇ ਹੋ ਸਕਿਆ 12 ਤਰੀਕ ਨੂੰ ਹੋ ਜਾਏ, ਠੀਕ ਹੈ? ਮੌਕੇ ਤੇ ਜੱਜਮੈਂਟ ਕਰ ਲਿਓ। ਟੋਟਲ ਬਾਈ ਕੋਲ 9 ਕੱਟੀਆਂ ਹੈ, ਜਿਨ੍ਹਾਂ ਦੇ ਵਿੱਚੋਂ 2 ਤੁਹਾਨੂੰ ਬੂਰੀਆਂ ਮਿਲ ਜਾਣਗੀਆਂ, ਇੱਕ ਤੁਹਾਨੂੰ niliravi ਮਿਲ ਜੂਗੀ ਤੇ ਬਾਕੀ ਜਿਹੜਾ 6 ਰਹੀਆਂ ਉਹ ਤੁਹਾਨੂੰ ਮਿਲਣਗੀਆਂ ਮੁਰ੍ਹਾ ਨਸਲ ਦੀਆਂ, ਠੀਕ ਹੈ? ਤੇ ਨਾਲ ਦੀ ਨਾਲ ਆਪਣੇ ਚੈਨਲ Bhag Singh Farm ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਇਸ ਘਰੋਂ ਜਿੱਥੋਂ ਆ ਵੀਡੀਓ ਬਣਾਉਣਾ ਹੈਗੇ, ਚਿਹਰਾ ਬਾਈ ਦਾ ਕੋਈ ਜਾਣ ਪਛਾਣ ਦੇ ਮੁਹਤਾਜ ਨਹੀਂ, ਰੋਜ਼ ਹੀ ਆਪਣੇ ਲਗਭਗ ਇਹਨਾਂ ਘਰੋਂ ਵੀਡੀਓ ਪੈਂਦੀ ਹੈਗੀ। ਪਰ ਜਿੰਨੇ ਇਸ ਘਰ ਦੀ ਵੀਡੀਓ ਦੀ ਦੋ ਤਿੰਨ ਗੱਲਾਂ ਖਾਸ ਹੁੰਦੀਆਂ, ਇੱਕ ਤਾਂ ਜਿਹੜੀ ਤੁਸੀਂ ਕੱਟੀ ਦੇਖੋਗੇ, ਇੱਕ ਨੂੰ ਛੱਡੋਗੇ ਦੂਜੀ ਦੇਖੋਗੇ, ਸਿੰਗ ਤੁਹਾਨੂੰ ਐਂ ਹੋਣਗੇ ਜਿਵੇਂ ਸੁਨਿਆਰਾ ਮਤਲਬ ਔਰਤਾਂ ਦੇ ਕਾਂਟੇ ਬਣਾ ਕੇ ਦਿੰਦਾ, ਠੀਕ ਹੈ? ਗੋਲ ਤੋਂ ਗੋਲ ਰਿੰਗ ਜਮਾ ਐਨ ਸਿੰਗ ਮਿਲਣਗੇ। ਦੂਜੀ ਗੱਲ, ਜਿਵੇਂ ਆਪਾਂ ਕਹਿੰਦੇ ਵੀ ਕੁੜੀ ਦਾ ਪੇਕਾ ਘਰ, ਕੁੜੀ ਦੇ ਲੱਛਣਾਂ ਤੋਂ ਪਤਾ ਲੱਗ ਜਾਂਦਾ ਵੀ ਇਹਦਾ ਪੇਕਾ ਘਰ ਕਿਵੇਂ ਹੋਊ, ਚੰਗਾ ਹੋਊ ਜਾਂ ਮਾੜਾ ਹੋਊ ਨਾ। ਇਹਨਾਂ ਕੱਟਾਂ ਦੀ ਸਰੀਰਕ ਬਣਤਰ ਢਾਂਚੇ ਦੇਖ ਕੇ ਤੁਹਾਨੂੰ ਆਪ ਹੀ ਅੰਦਾਜ਼ਾ ਲੱਗ ਜੂ ਵੀ ਇਹਨਾਂ ਦਾ ਜਿਹੜਾ ਪਿੱਛਾ ਇਹਨਾਂ ਦੇ ਪੇਕੇ ਘਰ ਹੁਣ ਜੰਮੇ ਪਲੇ ਕਿਹੜੇ ਘਰ ਦੀਆਂ ਜਾਈਆਂ, ਵੀ ਚੰਗੇ ਘਰ ਦੀਆਂ ਜਾਈਆਂ ਹੋਣਗੀਆਂ ਨਾ। ਤੇ ਬਾਕੀ ਜੋ ਜਾਣਕਾਰੀ ਉਹ ਮਾਲਕ ਸਾਂਝੀ ਕਰ ਦੂਗਾ, ਫਿਰ ਵੀ ਜਿਹੜਾ ਭਰਾ ਪੈਸੇ ਲਾਊਗਾ ਉਹ ਤਸੱਲੀ ਕਿਸੇ ਵੀ ਢੰਗ ਤੋਂ ਜ਼ਰੂਰ ਕਰ ਲੂਗਾ ਨਾ। ਤੇ ਬਾਕੀ ਕਰਦੇ ਆ ਬਾਈ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਲੱਖੇ, ਕੀ ਹਾਲ ਚਾਲ ਆ?
ਵਧੀਆ ਬਾਈ, ਤੁਸੀਂ ਸੁਣਾਓ ਕਿਵੇਂ, ਠੀਕ ਹੋ?
ਕਿਰਪਾ ਬਾਬੇ ਨਾਨਕ ਦੀ ਮੇਰਾ ਭਰਾ।
ਚਲੋ, ਤੇ ਐਡਰੈਸ ਬੋਲ ਦੀਂ ਪਹਿਲਾਂ ਤਾਂ ਆਪਾਂ ਨਾਲ ਦੀ ਨਾਲ।
ਨਾਂ ਵੀਰੇ ਆਪਣਾ ਤਾਰੀ ਹੈ, ਪਿੰਡ ਰਾਈਆ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਵੀਰੇ ਆਪਣਾ।
ਹਾਂਜੀ ਠੀਕ ਹੈ। ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ 98552 87584 ਹੈ ਵੀਰੇ।
ਹਾਂਜੀ, 9 ਕੱਟਾਂ ਆ ਗਈਆਂ ਆਪਣੇ ਕੋਲ ਅੱਜ।
ਅੱਜ ਆਪਣੇ ਕੋਲੇ ਵੀਰੇ 9 ਕੱਟੀਆਂ, 2 ਹੈਗੀਆਂ ਬੂਰੀਆਂ ਕੱਟੀਆਂ, ਇੱਕ niliravi ਚ ਪੈਂਦੀ ਹੈ ਤੇ ਬਾਕੀ 6 ਕੱਟੀਆਂ ਜਿਹੜੀਆਂ ਮੋਹਰਾ ਨਸਲ ਦੀਆਂ ਹਨਾ।
ਠੀਕ ਹੈ ਜੀ, ਮੁਰ੍ਹਾ ਜਾ ਗਈਆਂ। ਤੇ ਇੱਥੇ ਪਹਿਲੇ ਤੋਂ ਸਟਾਰਟ ਕਰ ਲਈਏ, ਪਹਿਲੇ ਨੰਬਰ ਤੋਂ ਆਪਾਂ।
ਹਾਂ ਵੀਰੇ, ਪਹਿਲੇ ਨੰਬਰ ਆਪਾਂ ਇਧਰੋਂ ਬੂਰੀ ਕੱਟੀ ਤੋਂ ਸਟਾਰਟ ਕਰਾਂਗੇ।
ਲੈ ਪਹਿਲਾਂ ਬਾਕੀ ਫੇਰ ਦਿਖਾਈ ਦਾ ਸਾਰਾ ਕੁਛ ਤਾਂ ਜਿਹੜੀ ਮੇਨ ਚੀਜ਼ ਆ ਕੱਟੀ, ਤੁਸੀਂ ਉਹ ਨਿਗਾਹ ਮਾਰਿਓ ਮਿੱਤਰੋ।
ਜੀ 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 ਜੀ
ਇਹ ਥਣਾਂ ਦੀ ਬਣਤਰ ਦੇਖਿਓ, ਜਮਾ ਐਨ ਇੱਕੋ ਜਿਹੇ ਚਾਰੇ, ਜਿਵੇਂ ਮਤਲਬ ਵੀ ਮਿਣ ਕੇ ਲਾਏ ਹੁੰਦੇ ਪਰਮਾਤਮਾ ਨੇ ਨਾ। ਤੇ ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਓ।
ਜੀ ਜੀ ਜੀ।
ਤੇ ਸਿੰਗਾਂ ਸੁੰਗਾਂ ਦੀ ਕਿੰਨੀ ਕੁ ਉਮਰ ਦੀ ਆ ਬਾਈ ਤਾਰੀ ਇਹ?
ਬਾਈ ਇਹਨੇ ਦੋਂਦ ਦੇ ਦੰਦ ਲੱਖੇ ਮਾੜੇ ਮਾੜੇ ਹਲੇ ਚੱਕੇ ਆ ਕੱਟੀ ਨੇ।
ਹੂੰ
ਹਾਂ ਵੀ ਦੋਂਦ ਦੇ ਦੰਦ ਚੱਕੇ ਆ। ਤੇ ਇੱਕ ਖਾਸੀਅਤ ਲੱਖੇ ਆਪਾਂ ਇਹਦੀ ਹੋਰ ਦੱਸ ਦਈਏ ਨਾ, ਜਿਹੜੇ ਮਾਲਕਾਂ ਦੇ ਘਰੋਂ ਲਈ ਆ ਕੱਟੀ, ਉਹ ਵਿਚਾਰੀ ਮਾਤਾ ਹੀ ਸੀ ਇਕੱਲੀ।
ਹਾਂਜੀ ਹਾਂਜੀ। ਅੱਛਾ।
ਉਹਦੇ ਇੱਕ ਮੱਝ ਸੀ ਤੇ ਇੱਕ ਉਹਦੇ ਕੋਲ ਇਹ ਕੱਟੀ ਸੀ ਹਨਾ।
ਹੂੰ
ਉਹਨੇ ਦੱਸਿਆ ਵੀ ਪੁੱਤ ਮੇਰਾ ਮਾਲ ਬਾਹਰ ਖੜਾ ਹੁੰਦਾ ਸੀ, ਗੱਭਣ ਨਾ ਗੱਭਣ, ਇਹ ਕਿੰਨੇ ਚਿਰ ਦੀ ਗੱਭਣ ਆ ਜਾਂ ਖਾਲੀ ਆ ਇਹ ਮੈਨੂੰ ਨਹੀਂ ਪਤਾ।
ਹੂੰ
ਤੇ ਆਪਾਂ ਵੀ ਲੱਖੇ ਇਹਦੇ ਹਲੇ ਚੈੱਕ ਨਹੀਂ ਕਰਾਈ, ਡਾਕਟਰ ਥੋੜਾ ਜਿਹਾ ਗਿਆ ਵਾ ਸੀ ਬਾਹਰ, ਤਾਂ ਕਰਕੇ ਚੈੱਕ ਨਹੀਂ ਕਰਾਈ।
ਹਾਂ
ਹੋ ਸਕਦਾ ਵੀ 110% ਕੱਟੀ ਗੱਭਣ ਹੋਵੇ ਤਾਂ ਹੋਵੇ। ਆਪਾਂ ਖਾਲੀ ਕਰਕੇ ਲਈ ਆ ਤੇ ਖਾਲੀ ਕਰਕੇ ਦੇਣੀ ਹੈ।
ਹੂੰ ਮੈਂ ਵੀ ਤੁਹਾਨੂੰ ਆ ਕੇ ਪੁੱਛ।
ਤੇ ਇੱਥੋਂ ਕੱਟੀ ਦਾ ਤੂੰ ਐਂ ਦੇਖ ਲੈ ਵੀ ਕੱਦ ਕਾਠ ਬੇਲ ਤੇ ਸ਼ਿੰਗਾਰ ਕੱਟੀ ਦਾ ਇੱਥੋਂ ਵੀ ਦਿਖਾ ਦੇ ਹਨਾ।
ਬਿਲਕੁਲ, ਬਹੁਤ ਸੋਹਣਾ। ਬਾਕੀ ਮੂੰਹਾਂ ਨੇੜੇ ਹੋ ਕੇ ਦਿਖਾ ਦਿੰਦੇ ਆਪਾਂ।
ਜੀ ਜੀ ਜੀ।
ਲਗਭਗ ਐ ਮੰਨ ਕੇ ਚੱਲਿਓ ਵੀ 2 ਤੋਂ 2.25 ਸਾਲ ਦੀ ਉਮਰ ਦੇ ਵਿੱਚ।
ਹਾਂ, ਦੋਂਦ ਦੇ ਦੰਦ ਆ ਜਿਹੜੇ ਚੱਕੇ ਇਹਨੂੰ ਕੋਈ 2.25 ਸਾਲ ਦੀ ਮੰਨ ਲਓ, 2 ਸਾਲ ਦੀ ਮੰਨ ਲਓ, 2.5 ਸਾਲ ਦੀ ਮੰਨ ਲਓ, ਉਹ ਲੈਣ ਵਾਲੇ ਭਰਾ ਨੇ ਮੰਨਣੀ ਆ ਹਨਾ।
ਹਾਂ, 2.5 ਦੀ ਮੰਨ ਲਓ। ਬਿਲਕੁਲ, ਦੰਦਾਂ ਤੋਂ ਆਪਾਂ ਕਨਫਰਮ ਕਰਤੀ ਵੀ ਇੰਨੇ ਕੀ ਜਿਹੜੀ ਉਮਰ ਕੱਟੀ ਦੀ ਹੈਗੀ ਹੈਗੀ ਨਾ।
ਜੀ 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 ਵੀਰੇ ਜੀ।
ਥਾਣ ਤੁਹਾਨੂੰ ਦਿਖਾਤੇ। ਤੇ ਮੁੱਲ ਤਾਂ ਫਿਰ ਮਤਲਬ ਜਿਹੜੇ ਭਰਾ ਦੇ ਲਗਭਗ ਹਮੇਸ਼ਾ ਫੋਨ ਤੇ ਹੀ ਹਾਂ ਫੋਨ ਤੇ ਹੁੰਦੇ ਹੈਗੇ, ਕਿਉਂਕਿ ਬਾਈ ਦਾ ਹੁੰਦਾ ਸੇਲ ਪਰਚੇਜ ਦਾ ਕੰਮ।
ਵੀਡੀਓ 'ਚ ਹੀ ਹੁੰਦੇ ਆ, ਇਹਦੇ 'ਚ ਹੀ ਹੁੰਦੇ ਆ ਵੀਰੇ, ਫੋਨ ਤੇ ਹੀ ਹੁੰਦੇ ਆ ਆਪਣੇ। ਜੀ
ਕਿਉਂਕਿ ਐ ਮੰਨ ਕੇ ਚੱਲੋ ਵੀ ਸਭ ਤੋਂ ਵੱਡਾ ਲਾਟ ਏਰੀਏ ਦੇ ਵਿੱਚ ਇਸੇ ਭਰਾ ਕੋਲ ਹੀ ਇਸ ਕਰਕੇ ਥੋੜ੍ਹਾ ਜਿਹਾ ਇਹਨਾਂ ਨੂੰ ਰੇਟ ਦਾ ਜ਼ਰੂਰ ਪਰਦਾ ਰੱਖਣਾ ਪੈਂਦਾ ਗਾ। ਇਹ 'ਚ ਕੋਈ ਊਂ ਤਾਂ ਜਿਹੜੀ ਗੱਲ ਨਹੀਂ ਹੁੰਦੀ ਕਿ 2 ਨੰਬਰ ਤੇ ਹੈਗੀ, niliravi ਨਸਲ ਦੇ ਵਿੱਚ ਪੈਂਦੀ, ਠੀਕ ਆ।
ਜੀ। ਤੇ ਇੱਕ ਭਰਾਵਾਂ ਨੂੰ ਬੇਨਤੀ ਆ ਲੱਖੇ ਆਪਣੀ ਹਨਾ, ਵੀ ਵੀਰ ਬਣ ਕੇ ਜਿਹੜਾ ਵੀ ਭਰਾ ਫੋਨ ਲਾਉਂਦਾ ਹੁੰਦਾ ਉਹ ਨੰਬਰ ਮੁਤਾਬਕ ਪੁੱਛਿਆ ਕਰੋ, 1 ਨੰਬਰ 2 ਨੰਬਰ।
ਮਾਰ ਕੇ ਮੂਰ ਕੇ ਕੱਟੀ ਦੇ ਚੰਗੇ ਆ। ਹਾਂਜੀ।
ਆਪਾਂ ਸਾਰੀਆਂ ਬੋਲਦੇ ਹੁੰਦੇ ਆ ਵੀ ਆਹ 2 ਨੰਬਰ ਕੱਟੀ ਤੋਰਦੇ ਆ ਹਨਾ, ਜਾਂ 3 ਨੰਬਰ ਤੋਰਦੇ ਆ।
2 ਨੰਬਰ, ਹਾਂ ਬਿਲਕੁਲ। ਇਹ ਕਿੰਨੀ ਕੁ ਉਮਰ ਦੀ ਆ?
ਇਹ ਵੀ ਵੀਰੇ 2.25 ਸਾਲਾਂ ਦੀ ਆ, ਇਹਨੇ ਵੀ ਦੋਂਦ ਦੇ ਦੰਦ ਆ ਜਿਹੜੇ ਕੱਟੀ ਨੇ ਚੱਕ ਲਏ।
ਚੱਕ ਲੈ, ਠੀਕ ਹੈ।
ਹਾਂ
ਲੈ ਮਿੱਤਰੋ, ਕੱਟੀ ਦਾ ਕੱਦ ਕਾਠ ਤੇ ਕੱਟੀ ਦੇ ਪਹਿਲਾਂ ਤੁਹਾਨੂੰ ਥਣ ਦਿਖਾ ਦਈਏ ਕਿੱਥੋਂ। ਲੈ ਇਹ ਇੱਥੋਂ ਥਣਾਂ ਦੀ ਬਣਤਰ ਦੇਖੋ, ਸੋਹਣੇ ਗੈਪ ਦੇ ਵਿੱਚ, ਤੇ ਬਾਕੀ ਪੂਛ ਪਾ ਦੇਖੋ ਬਿਲਕੁਲ ਪਤਲੀ ਆ ਗਈ, ਠੀਕ ਹੈ।
ਜੀ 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 ਜੀ। ਅੱਖਾਂ ਦੇ ਵਿੱਚ ਵੀਰੇ ਜਵਾਬ ਹੈਗੇ ਆ, ਪਰ ਉਵੇਂ ਮਣਕਣੀ ਅੱਖ ਨਹੀਂ ਹੈਗੀ, ਦੋਨੇ ਪਾਸੇ ਭਮਕ ਹੈਗੀ ਆ ਵੀਰੇ, ਠੀਕ ਹੈ।
ਸਟਰਕਚਰ ਢਾਂਚਾ, ਹਾਂ ਭਮਕ ਜੀ ਪੈਂਦੀ ਨੀਲੀ ਹੈ ਨਾ। ਇੱਕ ਗੱਲ ਹੈਗੀ, ਹਾਂ ਤਾਰਾ ਜਿਹਾ ਹੈਗਾ ਗਾ।
ਜਿਵੇਂ ਆਪਾਂ ਕਹਿੰਦੇ ਤਾਰਾਂ ਤਾਰਾਂ ਹੈਗੀਆਂ ਵੀਰੇ ਦੋਨੇ ਹਨਾ। ਹਾਂ
ਤੇ ਜੇ ਆਪਾਂ ਕਹੀਏ ਵੀ ਗੁਲਾਬੀ ਅੱਖ ਮਣਕਣੀ, ਉਹ ਤਾਂ ਨਹੀਂ ਫਿਰ ਹੈਗੀ।
ਜੀ। ਨਹੀਂ, ਜੋ ਚੀਜ਼ ਹੈਗੀ ਆ ਲੱਖੇ ਆਪਾਂ ਉਹੀ ਦੱਸਾਂਗੇ ਵੀਰੇ ਹਨਾ।
ਹਾਂ, ਬਾਕੀ ਇਹ ਚ ਬੱਚੇ ਹਾਂ ਬੱਚੇ ਆਪਾਂ ਗੁਲਾਬੀ ਪਨ ਵਾਲੇ ਲੈ ਸਕਦੇ ਹਾਂ ਤੋਂ ਤੇ ਸਵਾ, ਹਾਂ ਬੱਚੇ ਕਿੱਦਾਂ ਦੀ ਵੀ ਲੈ ਸਕਦਾ, ਹਾਂ ਬੱਚਾ ਦੇ ਦੂ ਵਧੀਆ ਕਰਮ ਵਾਲੀ।
ਜੀ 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 ਜੀ। ਚੰਗਾ ਟੀਕਾ ਭਰਾਇਆ ਜਾਵੇ ਵੀਰੇ ਇਹਦੇ ਤੇ ਬੱਚੇ ਇਹ ਰੀਜਨਲ ਪਿਓਰ ਦੇ ਦੂਗੀ ਹਨਾ। ਹਾਂ
ਤੇ ਲਗਭਗ 2 ਸਵਾ ਦੋ ਸਾਲ ਦੀ ਉਮਰ ਆ ਕੱਟੀ ਦੀ, ਦੇਖਣੀ ਪਰਖਣੀ ਦੀ ਸੋਹਣੀ ਆ ਨਾ।
ਜੀ ਜੀ ਵੀਰੇ
ਤੇ ਮਾਰਕਾ ਸਾਰੇ ਪਾਸੇ ਮੱਥਾ ਆ ਗਿਆ, ਤੁਹਾਨੂੰ ਦੱਸਦਾ ਵੀ ਜਿਵੇਂ ਮਤਲਬ ਚਾਰੇ ਪੈ ਚਿੱਟੇ ਆ ਗਏ, ਪੂਛ ਚਿੱਟੀ ਆ ਗਈ, ਸੋਹਣੀ ਆ ਕੱਟੀ ਸਿੰਗਾਂ ਸੁੰਗਾਂ ਦੀ ਵੀ।
ਜੀ ਭਰਾ
ਤੇ ਅੱਗੇ ਤੁਹਾਨੂੰ ਦਿਖਾਉਣ ਲੱਗਿਆ 3 ਨੰਬਰ ਕੱਟੀ। ਤੇ 3 ਨੰਬਰ ਕੱਟੀ ਦਾ ਪਹਿਲਾਂ ਤਾਂ ਇੱਥੋਂ ਨਾ ਆਹ ਜਿਹੜਾ ਪੁੱਠਾ ਗਾ ਸਾਰਾ ਇਹ ਦੇਖ ਚੜਾਈ ਚੈੱਕ ਕਰ ਲਿਓ।
ਜੀ।
ਤੇ ਇੱਥੇ ਤੁਹਾਨੂੰ ਐਵੇਂ ਜਿਵੇਂ ਕਰਕੇ ਮੈਂ ਤੁਹਾਨੂੰ ਗਾਂ ਤੋਂ ਸਿੰਗ ਦਿਖਾ ਦਿੰਦਾ। ਦੋਨੇ ਸਿੰਗ ਦੇਖੋ ਜਿਵੇਂ ਮਤਲਬ ਪੂਰੇ, ਹਾਂ ਜਿਵੇਂ ਘੜ ਕੇ ਲਾਏ ਹੁੰਦੇ ਆ।
ਰਿੰਗ ਸਿੰਘ, ਜਿਵੇਂ ਪੰਜਾਬੀ ਚ ਕਹਿੰਦੇ ਹੁੰਦੇ ਨੇ ਵੀ ਤੋਲੇ ਤੋਲੇ ਦੀ ਸਿੰਗੀ, ਕਹਿ ਤਾਂ ਹਰ ਇੱਕ ਦਿੰਦਾ ਲੱਖੇ, ਪਰ ਕਰਮ ਵਾਲੀ ਨੂੰ ਲੱਗੀ ਵੀ ਆ, ਇੱਥੋਂ ਦਿਖਾ ਦੇ, ਠੀਕ ਹੈ ਕਿ ਨਹੀਂ?
ਹਾਂ ਇਹਨੂੰ ਲੱਗੀ ਹੋਇਆ। ਬਿਲਕੁਲ ਬਿਲਕੁਲ।
ਜਿਵੇਂ ਅਗਲਾ ਕਹਿੰਦਾ ਤੋਲੇ ਤੋਲੇ ਦੀ ਸਿੰਗੀ ਲੱਗੀ ਵੀ ਆ, ਤੇ ਤੋਲੇ ਤੋਲੇ ਦੀ ਸਿੰਗੀ ਲੱਗੀ ਵੀ ਆ ਇਹਨੂੰ। ਤੇ ਲੱਖੇ ਦੇ ਵਿੱਚ ਖਾਸੀਅਤ ਇਹ ਆ ਬਈ ਕੱਟੀ 'ਚ, ਕੱਟੀ ਤਾਰਾਂ ਦੇਈ ਜਾਂਦੀ ਆ।
ਬਾਕੀ ਹਾਂ ਹੀਟ ਚ ਇਸ ਟਾਈਮ ਤੇ।
ਹਾਂ, 2 ਦਿਨ ਹੋ ਗਏ ਵੀਰੇ ਇਹਨੂੰ ਕੱਟੀ ਨੂੰ ਤਾਰਾਂ ਦੇਈ ਜਾਂਦੀ ਨੂੰ ਹਨਾ। ਜਿਹੜਾ ਭਰਾ ਲਊਗਾ ਉਹ ਆਪਦੀ ਸੰਭਾਲ ਤੇ ਯਾਦ ਰੱਖੇ।
ਸੰਭਾਲ ਉਸ ਹਿਸਾਬ ਨਾਲ ਮਤਲਬ ਟੀਕਾ ਟੂਕਾ ਭਰਾਉਣਾ ਕਿਸੇ ਭਰਾ ਨੇ।
ਹਾਂ ਜੀ।
ਤੇ ਕਿੰਨੀ ਕੁ ਉਮਰ ਦੀ ਲਗਭਗ ਜੀ?
ਇਹ ਵੀ ਵੀਰੇ 2.25 ਸਾਲਾਂ ਦੀ ਆ।
ਦੋ ਅੰਦ ਚ ਹੀ ਹੈਗੀ।
ਹਾਂ, ਇਹ ਵੀ 2 ਦੰਦ ਚ ਆ।
ਠੀਕ ਹੈ, ਸਵਾ ਕੁ ਦੋ ਸਾਲ ਦੀ ਐ ਮਤਲਬ ਤਿੰਨੇ ਕੱਟਿਆਂ ਦਾ ਮਤਲਬ ਇਹ ਟੀਕੇ ਵਾਲੀਆਂ ਆ ਗਈਆਂ।
ਹਾਂ
ਮਤਲਬ ਉਹ ਕੱਟੀ ਦਾ ਦੱਸਿਆ ਬਾਈ ਨੇ ਵੀ ਥੋੜੀ ਗੱਭਣ ਵਾਲੇ ਲੱਛਣ ਹੈਗੇ ਨੇ ਕੱਟੀ ਦੇ ਬੂਰੀ ਦੇ। ਤੇ ਬਾਕੀ ਜਿਹੜਾ ਭਰਾ ਲਿਓ ਦੱਸ ਦੇ ਸਾਂਭ ਕੇ ਚਾਹੇ ਕਿੱਟ ਲਾ ਕੇ।
ਜੀ। ਉਹ ਆਪਦੀ ਬਾਈ ਚੈੱਕ ਕਰਾ ਕੇ ਲੈ ਸਕਦਾ, ਆਪਾਂ ਖਾਲੀ ਕਰਕੇ ਲਈ ਆ, ਉਹ ਬੂਰੀ ਕੱਟੀ ਖਾਲੀ ਕਰਕੇ ਦੇਣੀ ਹੈ ਨਾ।
ਹਾਂ ਬਿਲਕੁਲ ਬਿਲਕੁਲ। ਤੇ ਇੱਥੇ ਦਾ ਪਹਿਲਾਂ ਥਣਾਂ ਦੀ ਬਣਤਰ ਚੈੱਕ ਕਰ ਲਿਓ, ਥਣ ਤੁਹਾਨੂੰ ਝੋਲੀਆਂ।
ਥਣ ਤਾਂ ਕਾਹਨੂੰ ਕਹਿੰਦਾ ਲੱਖਿਆ, ਝੋਲੀਆਂ ਹੀ ਗਏ ਕਰਮ ਵਾਲੀਆਂ ਦੀਆਂ ਹਨਾ। ਇਹੋ ਜਿਹੇ ਗੂਠਿਆਂ ਵਰਗੇ ਥਣ ਲੱਗੇ ਵੇ ਤੇ ਲੱਪ ਲੱਪ ਦੀਆਂ ਝੋਲੀਆਂ ਕੱਟੀਆਂ ਦੇ ਹੁਣੇ ਤੋਂ ਏਡੀਆਂ ਏਡੀਆਂ ਹਨਾ
ਸੋਹਣਾ ਯਾਰ, ਬਿਲਕੁਲ ਬਿਲਕੁਲ। ਇੱਥੋਂ ਸਾਰੀ ਬਣਤਰ ਕੱਟੀ ਦੇਖ ਲਿਓ। ਤੇ ਅੱਗੇ ਅੱਗੇ ਆਪਣੇ ਕੋਲ 4 ਨੰਬਰ।
ਜੀ।
ਲੈ ਹੁਣ ਜਿਹੜੀ ਮੈਂ ਤੁਹਾਨੂੰ ਸਿੰਗਾਂ ਵਾਲੀ ਗੱਲ ਕਿਹਾ ਸੀ, ਇਹਦੇ ਮਾਂ ਜੀ ਦੇ ਹੋਰ ਸਿੰਗ ਨੇ, ਹੈ ਇਹ ਵੀ ਪੂਰੇ, ਤੇ ਇਹਦੇ ਹੋਰ ਸਿੰਗ ਨੇ ਨਾ।
4 ਨੰਬਰ ਕੱਟੀ ਵੀਰੇ
ਤੇ ਮੈਂ ਪੂਰੇ ਮਤਲਬ ਜਿਵੇਂ ਵੱਖ ਵੱਖ ਡਿਜ਼ਾਈਨ ਨਹੀਂ ਲੱਗ ਜਾਂਦੇ, ਡਿਜ਼ਾਈਨਾਂ 'ਚ ਪਾਏ ਵੇ ਰੱਬ ਦੇ ਵੀ।
ਜੀ ਜੀ ਜੀ। <laughs> ਕਿਰਪਾ ਬਾਬੇ ਨਾਨਕ ਦੀ ਲੱਖੇ, ਆਪਾਂ ਤਾਂ ਕੌਣ ਆ ਬਈ ਯਾਰ ਹਨਾ। ਬਾਕੀ ਭੈਣਾਂ ਭਰਾਵਾਂ ਦਾ ਤੇ ਜਿਹੜੇ ਆਪਣੇ ਚੈਨਲ ਦੇਖਦੇ ਆ ਉਹਨਾਂ ਭਰਾਵਾਂ ਦਾ ਧੰਨਵਾਦ ਆ ਜਿਨ੍ਹਾਂ ਨੇ ਆਪਾਂ ਨੂੰ ਇਸ ਕੰਮ ਤੇ ਲਾਇਆ ਤੇ ਆਪਣਾ ਸਾਥ ਦੇਈ ਜਾਂਦੇ ਆ ਹਨਾ।
ਜਿਹੜੇ ਜੁੜੇ ਹੋਏ ਆਪਣੇ ਨਾਲ।
ਤੇ ਬਾਕੀ ਤਾਂ ਬਾਬੇ ਨਾਨਕ ਦੀ ਕਿਰਪਾ ਕੁਛ ਹਨਾ।
ਬਿਲਕੁਲ ਬਿਲਕੁਲ। ਇਹ ਆ ਗਈ 4 ਨੰਬਰ ਆਪਣੀ।
4 ਨੰਬਰ ਕੱਟੀ ਦੀ ਇੱਥੋਂ ਲੱਖੇ ਲੰਬਾਈ ਤੇ ਹਾਈਟ ਚੈੱਕ ਕਰਾ ਦੀ ਹਨਾ।
ਹਾਂ
ਮੇਰਾ ਕੱਦ ਤਕਰੀਬਨ 6 ਫੁੱਟ, ਆਪਾਂ ਹਰ ਵੀਡੀਓ 'ਚ ਹੀ ਦੱਸਦੇ ਹੁੰਦੇ ਆ।
ਬਹੁਤ ਜ਼ਿਆਦਾ, ਹਾਂ
ਲੰਬਾਈ ਤੇ ਕੱਦ ਦਿਖਾ ਦੀ ਕੱਟੀ ਦਾ
ਪੂਰੀ ਡਬਲ ਮਤਲਬ ਮੱਝ ਬਣੂ ਜਿਹਦੇ ਕਰਮ ਵਾਲੀ ਤਿਆਰ ਹੋ ਗਈ ਹਨਾ।
ਬਸ।
ਇੱਥੋਂ ਲੈ ਪੁੱਠੇ ਦੀ ਚੜਾਈ ਚੈੱਕ ਕਰ ਲਓ ਤੇ ਚਾਲ ਚੂਲ ਕੱਟੀ ਸੋਹਣੀ ਆ।
ਹਾਂ ਜੀ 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 ਜੀ।
ਜਾਂ ਤਾਂ ਅੱਜ ਤਾਂ ਲੱਖੇ ਆਪਾਂ ਨੂੰ ਬੋਲਣਾ ਵੀ ਨਹੀਂ ਪੈਣਾ ਵੀ ਕੱਟੀਆਂ ਕਿੱਥੋਂ ਦੀਆਂ। ਜਿਹੜਾ ਤਾਂ ਜਮੇ ਹੀ ਬੰਦਾ ਅਣਜਾਣ ਹੋਇਆ ਉਹ ਤਾਂ ਬੇਸ਼ੱਕ ਦੀ ਕਹਦੇ, ਪੁੱਛੇ ਵੀ ਬਾਈ ਕਿੱਥੋਂ ਦੀਆਂ
ਆਪਾਂ ਤਾਂ ਇਹਨੂੰ ਐਂ ਕਹਿ ਦੇਣਾ, ਆਪਾਂ ਕਹਿ ਦਿੰਦੇ ਤਾਂ ਕੇਰਲਾ ਦੀ ਯਾਰ, ਗੱਲ ਨਿਬੜ ਗਈ, ਕੇਰਲਾ ਦੀ ਆਖਾਂਗੇ ਯਾਰ ਤਾਂ।
ਹੈ।
ਬਸ ਤੁਸੀਂ ਸਰੀਰ ਦੇਖੋ ਤੋਂ ਬਣਤਰ ਦੇਖੋ ਕੱਟੀਆਂ ਦੀ।
ਹਾਂ ਬਸ ਇਹ ਹੀ ਆ ਕੱਟੀਆਂ ਦੀਆਂ ਜਾਤਾਂ ਨਸਲਾਂ ਪੁੱਛਣੀਆਂ ਤਾਂ ਫਿਰ ਅੱਜ ਆਪਾਂ ਨੂੰ ਦੱਸਣਾ ਨਹੀਂ ਨਾ ਪੈਣਾ ਵੀ ਆਪਾਂ ਕਿੱਥੋਂ ਲਿਆਂਦੀਆਂ ਹਨਾ।
ਹਾਂ, ਮੈਂ ਤਾਂ ਦੱਸਤਾ ਨਾ, ਹਾਂ, ਦੱਸਣ ਦੀ ਲੋੜ ਨਹੀਂ ਪੈਂਦੀ ਚੰਗੀ ਚੀਜ਼ ਦੀ।
ਹਾਂ ਥਾਂ ਤੁਹਾਨੂੰ ਦਿਖਾ ਦੇ ਬਾਈ ਇਹਦੇ 4 ਨੰਬਰ ਦੇ।
ਦਿਖਾਤੇ ਦਿਖਾਤੇ ਵੀਰੇ, 4 ਨੰਬਰ ਕਲੀਅਰ ਹੈ।
ਹਾਂ ਹੁਣ ਆਪਾਂ ਵੀਰੇ ਦਿਖਾਉਣੇ ਆ 5 ਨੰਬਰ ਕੱਟੀ ਹਨਾ।
5 ਨੰਬਰ ਲੈ ਹੁਣ ਪਹਿਲਾਂ ਇਹਦੇ ਸਿੰਗ ਦੇਖ ਲਓ, ਇੱਥੇ ਰੋਕੀ ਲਾਈ ਦੇ ਸਿੰਗ ਤੇ ਫਿਰ ਇਹਦੇ ਸਿੰਗ ਮਿਲਾ ਲਓ।
ਜੀ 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 ਜੀ।
ਜਮਾਂ ਐ ਇੱਕੋ ਜਿਹੇ ਮਿਣ ਕੇ ਲੱਗੇ ਹੋਏ ਨਾ।
ਮਾਲਕ ਦੀ ਹੈ ਰਜਾ ਉਹਦੀ ਸੱਚੇ ਪਾਤਸ਼ਾਹ ਦੀ ਹੈ ਨਾ, ਸਤਿਗੁਰ ਦੀ।
ਪੰਜਵਾਂ ਨੰਬਰ ਆ ਗਿਆ। ਕਿੰਨੀ ਉਮਰ ਦੀ ਸਾਰੀ ਬਈ ਇਹ?
ਹਾਂਜੀ ਇਹ ਵੀਰੇ ਮੂੰਹੋਂ ਖੀਰੀ ਆ ਕੱਟੀ।
ਮੂੰਹੋਂ ਖੀਰੀ ਹੈਗੀ ਇਹ।
ਹਾਂ 1.75 ਸਾਲ ਦੀ ਮਾਲਕਾਂ ਨੇ ਦੱਸੀ ਆ, ਆਪਾਂ 2 ਦੀ ਮੰਨ ਲਓ ਹਨਾ।
ਠੀਕ ਹੈ। ਹਾਂ, ਦੋ ਦੀ ਮੰਨ ਲਓ।
ਬਾਕੀ ਜਿਵੇਂ ਆਪਾਂ ਕਹਿੰਦੇ ਹੁੰਦੇ ਵੀ ਗਾਹਕਾਂ ਨੇ ਆਪ ਦੇਖ ਕੇ ਲੈਣੀ ਆ ਤੇ ਬਿਲਕੁਲ ਟੀਕਾ ਭਰਾਉਣ ਦੇ ਕਾਬਲ ਆ।
ਟੀਕਾ ਭਰਾਉਣ ਦੇ ਕਾਬਲ ਹੀ ਹੈਗੀ ਨਾ ਤਾਂ। ਹਾਂ,
ਲੱਖੇ ਆ 4-5 ਕੱਟੀਆਂ ਤਾਂ ਇਹੋ ਜਿਹੀਆਂ ਵੀ ਜਿਵੇਂ ਡਾਈ ਨਹੀਂ ਆਪਾਂ ਕਹਿੰਦੇ ਹੁੰਦੇ ਵੀ ਯਾਰ ਦਾੜੀ ਤੇ ਡਾਈ ਲਾ ਲਈ, ਉਹ ਟਾਈਪ ਦੀਆਂ ਕੱਟੀਆਂ ਹਨਾ।
ਓਨੀ ਚਮਕ ਹੈ, ਓਨੀ ਚਮਕ ਆਈ ਕੱਟੀਆਂ ਦੀ।
ਹਾਂ ਪੂਰੀ ਚਮਕ ਦਮਕ।
ਹੂੰ
ਤੇ ਬਾਕੀ ਸਿਰੇ ਮਾਲ ਤੈਨੂੰ ਪਤਾ ਵੀ ਕੱਲ ਹੀ ਆਇਆ, ਹਲੇ ਪੱਠੇ ਪੁੱਠੇ ਘੱਟ ਚੱਕੇ ਆ, ਇੱਕ ਦੋ ਦਿਨਾਂ 'ਚ ਜੀ ਜੂ ਲਾ ਕੇ ਮਾਲ ਪੱਠੇ ਚੱਕ ਗਿਆ ਤਾਂ ਹੋਰ ਦੁੱਗਣਾ ਸੋਹਣਾ ਹੋ ਜਾਣਾ ਹਨਾ।
ਹੂੰ ਠੀਕ ਹੈ। ਇਹ ਆ ਗਈ 5 ਨੰਬਰ ਤੇ, ਤੁਹਾਨੂੰ ਇਹਦੇ ਆਪਾਂ ਥਣ ਦਿਖਾ ਦਿੰਦੇ ਬੰਨ ਕੇ, ਤੇ ਨਾਲ ਦੀ ਨਾਲ ਇੱਥੋਂ ਚੈੱਕ ਕਰ ਲਓ ਝੋਲੀ ਨਾ।
ਜੀ
ਥਣ 4 ਆ, ਵਧੀਆ ਗਿਆ ਵੀਰੇ।
ਵੱਖਰੀ ਫੋਟ ਛਾਂਗ ਕੋਈ ਨਹੀਂ ਹੈਗੀ ਵੀਰੇ, ਜਿਹੜੀ ਦੋ ਦੰਦ ਸੀ ਉਹ ਆਪਾਂ ਦੱਸਤੀਆਂ। ਆਹ ਕੱਟੀਆਂ ਤਕਰੀਬਨ ਸਾਰੀਆਂ ਖੀਰੀਆਂ ਵੀਰੇ, ਸਾਰੀਆਂ ਹੀ।
ਹਾਂ, ਠੀਕ ਹੈ।
ਹਾਂ 6 ਨੰਬਰ ਕੱਟੀ ਵੀਰੇ।
ਅੱਗੇ ਆ ਗਈ 6 ਨੰਬਰ ਆ ਆਪਣੇ ਕੋਲੇ। ਕੱਲ ਇੱਕ ਭਰਾ ਦਾ ਫੋਨ ਆਇਆ, ਕਹਿੰਦਾ ਵੀ ਕੱਟੀ ਲੈਣੀ ਆ ਪੂਰੀ ਸ਼ੌਕੀਨ, ਕਹਿੰਦਾ ਦਵਾ ਦੀ ਭਾਜੇ ਨਾਲ।
ਜੀ ਜੀ ਹਾਂ
ਮੈਂ ਜਾਂ ਤਾਂ ਰੇਟ ਨਾਲ ਤੂੰ ਕਹਿ ਆਪਦੀ ਮਰਜ਼ੀ ਨਾਲ, ਜਾਂ ਫਿਰ ਕੁਆਲਿਟੀ ਨਾਲ ਦੀ, ਇੱਕ ਚੀਜ਼ ਦੀ ਮਰਜ਼ੀ ਕਰ ਲਾ ਤੂੰ।
ਮਰਜ਼ੀ ਕਹਿ ਕੁਆਲਿਟੀ ਲੈਣਾ। ਤੇ ਹੁਣ ਆਹ ਕੱਟੀ ਦੇਖ ਲੈ ਲੱਖੇ, ਇਹ ਵੀ ਮੂੰਹੋਂ ਖੀਰੀ ਆ, 2 ਸਾਲ ਦੇ ਕਰੀਬ ਆ।
ਇਹ ਵੀ ਖੀਰੀ ਹੈ।
ਇਹ ਕੱਟੀ ਲੱਖੇ ਮਾਲਕਾਂ ਦੇ ਦੱਸਣ ਮੁਤਾਬਕ ਅੱਜ 17ਵਾਂ ਦਿਨ ਆ ਟੀਕਾ ਭਰੇ ਨੂੰ, ਠੀਕ ਹੈ ਕਿ ਨਹੀਂ?
ਅੱਛਾ, ਦੰਦੋਂ ਖੀਰੀ ਹੈ।
ਹਾਂ ਦੰਦੋਂ ਇਹ ਖੀਰੀ ਆ ਵੀਰੇ, ਮਾਲਕਾਂ ਦੇ ਦੱਸਣ ਮੁਤਾਬਕ 17 ਦਿਨ ਹੋ ਗਏ ਕੱਟੀ ਦੇ ਟੀਕਾ ਭਰਾਏ ਨੂੰ ਹਨਾ।
ਜੇ ਗੱਭਣ ਰਹੇਗੀ ਤਾਂ ਚੰਗੀ ਗੱਲ ਹੈ, ਨਹੀਂ ਤਾਂ ਫਿਰ ਕਿਹੜਾ ਕੋਈ, ਇਹ ਕਿਹੜਾ ਕੋਈ ਬੁਢੇਪੇ ਚ ਹੈ।
ਚੰਗੀ ਗੱਲ ਆ, ਨਹੀਂ ਤਾਂ ਖੀਰੀ ਆ ਮੂੰਹੋਂ ਬਈ ਇਹਨੂੰ ਕੀ ਆ। ਹੁਣ ਇਸ ਕੱਟੀ ਦਾ ਵੀ ਤੂੰ ਬਾਈ ਐਂ ਦੇਖ ਲੈ ਲੰਬਾਈ ਤੇ ਕੱਦ ਕਾਠ ਦੇਖ ਲੈ ਯਾਰ ਹਨਾ। ਕਹਿ ਤਾਂ ਹਰ ਇੱਕ ਭਰਾ ਦਿੰਦਾ ਵੀ ਯਾਰ ਮੇਰੇ ਕੋਲੇ ਕੱਟੀਆਂ, ਮੇਰੇ ਕੋਲੇ ਮਾਣ ਕਰਨਾ ਤਾਂ ਮਾੜਾ ਹੁੰਦਾ ਹਨਾ, ਵੀ ਪਰ ਤੂੰ ਆਪ ਹੀ ਬੋਲਤਾ ਵੀ ਯਾਰ ਵੀਡੀਓ ਦੇ ਵਿੱਚ ਵੀ ਯਾਰ ਨਾ ਹੁੰਦਾ ਹਨਾ।
ਆਹ ਚਲੋ। ਪਰ ਫਰਕ ਹੈ ਬਿਲਕੁਲ ਬਿਲਕੁਲ।
ਹਾਂ
ਲੈ ਚੈੱਕ ਕਰ ਸਕਦਾ ਮਿੱਤਰੋ, ਇਹ ਆਪਣੇ ਕੋਲੇ 6 ਨੰਬਰ ਕੱਟੀ।
ਜੀ 6 ਨੰਬਰ ਆ ਵੀਰੇ। ਹਾਂ
ਠੀਕ ਹੈ, ਚੰਗੀ ਹੈ, ਮਤਲਬ ਚੰਗੀ। ਮੈਂ ਹੁਣ ਕੀ ਕਹਾਂ, ਤੁਸੀਂ ਦੇਖੀ ਜਾਂਦੇ ਭਰਾਓ ਹੁਣ ਹਨਾ, ਚੰਗੀ ਨੂੰ ਚੰਗੀ ਕਹਿ ਜੂ, ਪਰ ਇਹ ਤਾਂ ਗੱਲ ਹੈਗੀ।
ਐਦੂ ਉੱਤੇ ਤਾਂ ਲੱਖੇ ਫਿਰ ਰੱਬ ਦਾ ਨਾਂ ਯਾਰ ਬਈ ਹਨਾ, ਆਪਾਂ ਤਾਂ ਨਹੀਂ ਕਹਿ ਸਕਦੇ ਦੁਨੀਆ ਤੋਂ ਪਰੇ ਤੋਂ ਪਰੇ ਪਈ ਆ ਹਨਾ, ਵੀ ਪਤਾ ਹੀ ਨਹੀਂ ਰੱਬ ਨੇ
ਹਾਂ ਹਾਂ ਹਾਂ, ਐਂਡ ਅੰਤ ਕੋਈ ਨਹੀਂ। ਹਾਂ ਬਿਲਕੁਲ,
ਕਿਹੋ ਜੀ ਮੂਰਤ ਘੜ ਦੇਣੀ ਹੈ ਵੀ ਅੱਜ ਦੀ ਘੜੀ ਅੱਜ ਦੇ ਮਾਲ ਦੇ ਵਿੱਚ ਸਾਰੇ ਹੀਰੇ ਹੀ ਆ ਹਨਾ।
ਚੰਗੀਆਂ ਚ ਹੈ।
ਹਾਂ
ਹੁਣ 7 ਨੰਬਰ ਤੇ ਬੂਰੀ ਫੇਰ ਦਿਖਾ ਦਈਏ ਨਾ ਆਪਾਂ।
ਹਾਂਜੀ ਹਾਂ 7 ਨੰਬਰ ਤੇ ਆਪਾਂ ਬੂਰੀ ਫੇਰ ਦਿਖਾ ਦਈਏ ਬਾਈ
ਲੈ ਪਹਿਲਾਂ ਬੂਰੀ ਥਣ ਚੈੱਕ ਕਰ ਲਓ ਇੱਥੋਂ ਹਨਾ, 4 ਥਣ ਹੈ ਸੋਹਣੇ ਗਾਂ ਦੇ ਵਿੱਚ।
ਜੀ।
ਕਿੰਨੀ ਕੁ ਉਮਰ ਇਹਦਾ ਇਹ?
ਵੀਰੇ ਇਹ ਵੀ 2 ਸਾਲ ਦੇ ਕਰੀਬ ਹੀ ਆ ਕੱਟੀ।
ਦੰਦੋਂ ਕਿਵੇਂ ਆ ਗਈ?
ਦੰਦੋਂ ਮੈਂ ਇਹਦੇ ਪੱਟ ਕੇ ਨਹੀਂ ਦੇਖੇ ਲੱਖੇ, ਤਕਰੀਬਨ ਖੀਰੀ ਹੋਊਗੀ, ਜਿਹੜੇ ਹਿਸਾਬ ਨਾਲ ਸਿੰਗ ਸੁੰਗਾ ਨਾ ਵਜਨ ਵਜੂਦ ਆ ਉਸ ਹਿਸਾਬ ਨਾਲ ਕੱਟੀ ਖੀਰੀ ਹੋਊਗੀ।
ਠੀਕ ਹੈ। ਹਾਂ, ਕੱਦ ਕਾਠ ਜਿਵੇਂ।
ਬਾਕੀ ਸਿਰੇ ਦੇਖ ਲਾਂਗੇ, ਕੋਈ ਗੱਲ ਨਹੀਂ, ਜਿਹੜਾ ਭਰਾ ਲਊਗਾ ਆਪਦੀ ਤਸੱਲੀ ਕਰਕੇ ਲਵੇ ਹਨਾ, ਆਪਾਂ ਨੂੰ ਕੋਈ ਚੱਕਰ ਨਹੀਂ।
ਤੇ ਮੌਕੇ ਤੇ ਹਾਂ ਕਿਹੜਾ ਕੋਈ। ਹਾਂ, ਲੈ ਇੱਥੋਂ ਫੇਸ ਕੁਆਲਿਟੀ ਤੇ ਸਿੰਗ ਸੁੰਗ ਦੇਖੋ, ਤੇ ਬਾਕੀ ਕੱਟੀ ਦਾ ਵਜਨ ਚਾਲ ਚੂਲ ਕੱਟੀ ਸੋਹਣੀ ਆ।
ਹਾਂ ਜੀ ਇਹਦੀ ਰੰਗ ਦੇਖੋ ਤੇ ਕੱਟੀ ਦੀ ਅੱਖ ਦੇਖੋ, ਜਮਾ ਬਿਲਕੁਲ ਬਲੈਕ ਆ ਲੱਖੇ।
ਹਾਂ, ਇਹ ਤਿਲਾਂ ਵਾਲੀ ਆਪਾਂ ਕਹਿੰਦੇ ਬੂਰੀ ਉਹ ਆ ਗਈ ਨਾ।
ਤਿਲਾਂ ਵਾਲੀ ਕਹਿ ਲਾ, ਜਿਹੜੀ ਮਰਜ਼ੀ ਕਹਿ ਲਾ, ਵੀ ਅੱਖਾਂ ਦੋਨੇ ਇਹਦੀਆਂ ਕਾਲੀਆਂ ਵੀਰੇ, ਹਨਾ।
ਹਾਂ, ਕਾਲੀ ਅੱਖ ਵਾਲੀ ਆ ਗਈ। ਲੈ ਇੱਥੋਂ ਨਿਗਾਹ ਮਾਰ ਲਿਓ ਦੁਬਾਰਾ ਹਨਾ। ਠੀਕ ਹੈ ਵੀਰੇ, ਇਹ ਸੀਗੀ 7 ਨੰਬਰ ਕੱਟੀ ਆਪਣੀ ਬੂਰੀ।
ਨਾ ਪੁੱਤ ਜੀ,
ਤੇ ਜੇ ਕਿਸੇ ਨੇ ਭਰਾ ਨੇ ਜੋੜਾ ਲੈਣਾ ਹੈ ਬੂਰੀਆਂ ਦਾ ਤਾਂ ਉਹ ਹਿਸਾਬ ਨਾਲ ਸੰਪਰਕ ਕਰ ਲਿਓ, ਉਹ ਜਿਹਾ ਮਾਨਤਾਨ ਕਰ ਦੂਗਾ।
ਜੋੜਾ ਲੈ ਸਕਦਾ ਵੀਰੇ, ਆਪਾਂ ਨੂੰ ਕੋਈ ਚੱਕਰ ਨਹੀਂ। ਉਹ ਆਪਾਂ ਗਲਤੀ ਹੋ ਗਈ ਆਪਣੇ ਤੋਂ ਇਕੱਠੀਆਂ ਨਹੀਂ ਵੱਜੀਆਂ। ਮੈਂ ਕਿਹਾ ਚੱਲ ਖੜੀਆਂ ਯਾਰ, ਕੁਛ ਨਹੀਂ ਹੁੰਦਾ, ਐਂ ਬਣਾ ਬੰਨ ਦਿਖਾ ਦਿੰਨੇ ਆਪਾਂ ਨਾ ਜੀ।
ਹਾਂ, ਤੇ ਅੱਗੇ ਹੀ ਆਪਣੇ ਕੋਲ 8 ਨੰਬਰ ਕੱਟੀ। 8 ਦੀ ਜਿਵੇਂ ਮੈਨੂੰ ਲੱਗਦਾ 1.5 ਸਾਲ ਦੀ ਉਮਰ ਹੋਣੀ ਲਗਭਗ ਜੀ।
1.5 ਸਾਲ ਵੀਰੇ ਲਗਭਗ।
ਕਿਉਂਕਿ ਮੂੰਹ ਦੱਸ ਜਾਂਦਾ ਹੈਗਾ।
ਮਾਲਕਾਂ ਨੇ ਵੀ ਇਹੀ ਗੱਲ ਦੱਸੀ ਹੈ ਕਿ ਹੁਣ ਲੱਖੇ ਤੂੰ ਵੀ ਨਿੱਤ ਵੀਡੀਓ ਬਣਾਉਣਾ, ਤੈਨੂੰ ਵੀ ਉਮਰ ਦਾ ਤਕਰੀਬਨ ਤਜਰਬਾ ਹੈਗਾ ਹੀ ਆ ਵੀ ਯਾਰ ਕੱਟੀ ਇੰਨੀ ਕੁ ਉਮਰ ਦੀ ਹੋਊਗੀ, ਹਨਾ।
ਤਜਰਬਾ ਜੱਜਮੈਂਟ ਹੀ ਆਏ ਨੇ ਪਸ਼ੂ ਦੀ ਹਨਾ। ਹਾਂ, ਕਿਉਂਕਿ ਮੂੰਹ ਤੇ ਪਤਾ ਲੱਗਦਾ ਕੱਟੀ ਦੇ।
ਹਾਂ ਵੀ ਇਹ ਕੱਟੀ ਆ ਜੀ।
1.5 ਸਾਲ ਸਿੰਗ ਸੁੰਗ ਦੇਖੋ ਲੈ, ਤੇ ਕੱਟੀ ਦੀ ਲੰਬਾਈ ਤੇ ਕੱਦ ਕਾਠ ਸੋਹਣੀ ਆ ਕੱਟੀ। ਲੈ ਇੱਥੋਂ ਦੇਖੋ ਪੁੱਠਾ ਪੱਠਾ।
ਕੱਟੀ ਦੀ ਬੇਲ ਬੂਲ ਬਹੁਤ ਸੋਹਣੀ ਆ ਲੱਖੇ। ਇਹਦਾ ਮੂੰਹ ਦਿਖਾ ਮਾੜਾ ਜਿਹਾ ਲੱਖੇ, ਬੜਾ ਲੰਮਾ ਹੀ ਬੂਥ ਹੈ ਇਹਦੀ ਕੱਟੀ ਦੀ ਯਾਰ।
ਹਾਂ,
ਇੱਥੋਂ ਦਿਖਾ ਬੂਥ ਦੇਖ।
ਲੈ ਇੱਥੋਂ ਦੇਖੋ ਇਹ ਲੰਬਾਈ ਲੰਬੀ ਨਾ, ਬਾਕੀ ਸਿੰਗ ਦੇਖੋ ਤੇ ਸਰੀਰ ਦਾ ਸਾਰਾ ਢਾਂਚਾ ਦੇਖੋ।
ਹਾਂ ਜੀ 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 ਜੀ।
ਕੋਈ ਗੱਲ ਨਹੀਂ ਥੋੜੇ।
ਨਾ ਬਤੋਈ
ਠੀਕ ਹੈ। ਲੈ ਇਹ ਸੀਗੀ ਮਿੱਤਰੋ 8 ਨੰਬਰ, ਲਗਭਗ 1.5 ਸਾਲ ਦੀ ਆ। ਤੇ ਬੰਨ ਕੇ ਤੁਹਾਨੂੰ ਥਣ ਦਿਖਾ ਦਿੰਦੇ ਹੈਗੇ।
ਜੀ।
ਤਕਰੀਬਨ ਵੈਸੇ ਤਾਂ ਹਰੇਕ ਜਦੋਂ ਵੀਡੀਓ ਹੁੰਦੀ ਹੈ ਇਸੇ ਘਰ 4 ਪੰਜਵਾਂ ਥਾਂ ਤਾਂ ਲੈਂਦਾ ਨਹੀਂ ਇਹ, ਜੇ ਕਈ ਵਾਰੀ ਮਲਾ ਵੀ ਜਾਵੇ ਤਾਂ ਦੱਸ ਕੇ ਦੇ ਦਿੰਦਾ ਭਰਾ।
ਬਾਈ ਜੇ ਕੋਈ ਆ ਵੀ ਜਾਵੇ ਤਾਂ ਆਪਾਂ ਦੱਸ ਦਿੰਨੇ ਹੁੰਨੇ ਆ ਹਨਾ ਵੀ ਯਾਰ ਬਾਈ ਪੰਜਵੀਂ ਫੋਟ ਛਾਂਗ ਹੈਗੀ ਆ ਹਨਾ, ਕਿਉਂਕਿ ਲੱਖੇ ਆਪਣਾ ਐਂ ਤਾਂ ਹੈ ਨਹੀਂ ਬਾਈ ਵੀ ਆਪਾਂ ਇੱਕ ਦੋ ਵੀਡੀਓ ਪਾਈਆਂ, ਮਾਲ ਵੇਚਿਆ ਤੇ ਮਗਰੋਂ ਮਾਲ ਨਹੀਂ ਲੈਣਾ ਹਨਾ।
ਹਾਂ ਹਾਂ, ਬਿਲਕੁਲ
ਆਪਣਾ ਤਾਂ ਕਾਰੋਬਾਰ ਹੀ ਬਾਈ ਇਹ ਆ।
ਬਿਲਕੁਲ ਬਿਲਕੁਲ ਬਿਲਕੁਲ।
ਅੱਜ ਕਿਸੇ ਗਾਹਕ ਨੂੰ ਮਾੜਾ ਦੇ ਦਿਆਂਗੇ ਤਾਂ ਕੱਲ ਨੂੰ ਬਾਈ ਕੌਣ ਆਪਣੇ ਕੋਲੇ ਦੁਬਾਰੇ ਕਿਸੇ ਨੇ ਨਹੀਂ ਆਉਣਾ ਹਨਾ।
ਸਹੀ ਆ, ਸਹੀ ਗੱਲ ਹੈ ਵੀ 4 ਥਾਣੀ ਇਹਦੇ ਵਿੱਚ ਝੋਲੀ ਸੋਹਣੀ ਆ ਗਈ।
ਹਾਂ,
ਅੱਗੇ ਆ ਗਈ ਲਾਸਟ 9 ਨੰਬਰ, ਸਵਾ ਕੁ ਸਾਲ ਦੀ ਹੈ, 15-16 ਕੁ ਮਹੀਨੇ ਦੇ ਆਪਾਂ ਕਹਿ ਦੇਣਾ ਨਾ।
9 ਨੰਬਰ ਕੱਟੀ ਬਾਈ, ਇਹ ਵੀਰੇ 1.25 ਸਾਲ ਦੀ ਹੈ ਕੱਟੀ। ਹਾਂ ਬਸ
ਕੱਟੀ ਦੀ ਲੰਬਾਈ ਲੰਬੀ ਤੇ ਪੁੱਠਾ ਦੇਖੋ ਕੱਟੀ ਦਾ, ਬਹੁਤ ਸੋਹਣਾ ਦਾ ਵੀ 9 ਨੰਬਰ ਕੱਟੀ ਦਾ। ਮੂਹਰੀ ਦੀ ਤਾਂ ਔਲੇ ਇਹਨਾਂ ਨੂੰ ਆਦਤ ਹੀ ਆ ਇਹਨਾਂ ਨੂੰ, ਜਿਹੜੇ ਨਿੱਕੀਆਂ ਜਿਹੀਆਂ ਕੱਟੀਆਂ ਹੁੰਦੀਆਂ ਨੇ, ਵੱਡੀ ਝੋਟੀ ਤਾਂ ਸਮਝ ਜਾਂਦੀ ਹੈ ਨਾ।
ਮੂਰੀ ਮਾਰੀ ਪਾਈ ਵੀ ਨਹੀਂ ਸੀ। ਹਾਂ ਸਮਝ ਆਂਦੀ ਹੈ, ਸਮਝ ਆਂਦੀ ਆ। ਇਹਨੂੰ ਆਪਾਂ ਐਂ ਖੁੱਲੀ ਜੀ ਉਦੋਂ ਵੱਧ ਉਹ ਕਰਨਾ ਤਾਂ ਤਾਂਗੂ ਆਪਾਂ ਰੱਸਾ ਐਂ ਕਰਕੇ ਛੱਡਦਾ।
ਇਹ ਜਿੰਨਾਂ ਨੂੰ ਖਿੱਚਾਂਗੇ ਉਹ ਉਹਨਾਂ ਨੇ ਵੱਧ ਉਹ ਕਰਨਾ, ਢਿੱਲਾ ਜਿਹਾ ਕਰਕੇ ਤੁਰਿਆ ਫਿਰ ਇਹਨੂੰ।
ਤੇ ਹੁਣ ਇਹਦੀ ਵੀ ਫੇਸ ਦਿਖਾ ਦੇ ਲੱਖੇ, ਮੂੰਹ ਦਾ ਫੇਸ ਦਿਖਾ ਦੇ ਇਹਦਾ ਵੀ ਕਿੱਡਾ ਲੰਮਾ, ਕਿੱਡੀ ਜ਼ਿਆਦਾ ਚੰਗੀ ਕੱਟੀ ਦੀ ਆ ਹਨਾ।
ਹਾਂ ਹਾਂ,
ਬੇਲ ਦੇਖੋ ਕੱਟੀ ਦੀ ਹਨਾ।
ਲੈ ਬੰਨ ਲਾ, ਬੰਨ ਕੇ ਦਿਖਾਊਂ ਇਹਨੂੰ ਮੈਂ ਫਿਰ ਇਹਨੂੰ ਟਿਕਾ ਨਾਲ।
ਹਾਂ
ਲੰਬਾਈ ਲੰਬੂਈ ਦੇਖੋ ਕੱਟੀ ਦੀ, ਤੇ ਬਾਕੀ ਇੱਥੋਂ ਹੁਣ ਨਿਗਾਹ ਹੌਲੀ ਤੁਰਦੀ ਦੀ ਹੈ ਨਾ, ਬਰੀਕੀਆਂ 'ਚ ਕੱਟੀ ਆ ਗਈ।
ਜੀ।
ਤੇ ਫੇਸ ਕੁਆਲਿਟੀ ਦਾ ਤਾਂ ਇੱਥੋਂ ਪੁੱਠੇ ਦੀ ਜਿਹੜੀ ਬਣਾਵਟ ਉਹ ਦੇਖੋ ਨਾ। ਲੈ ਇੱਥੋਂ ਦੇਖੋ ਧੌਣ ਦੀ ਲੰਬਾਈ ਲੰਬੂਈ, ਤੇ ਤੁਹਾਨੂੰ ਇੱਥੋਂ ਝੋਲੀ ਦਿਖਾ ਦਿੰਦੇ ਕੱਟੀ ਦੀ ਆਪਾਂ। ਸੋਹਣੇ ਗੈਲ ਦੇ ਵਿੱਚ ਥਣ ਲੱਗੇ ਹੋਏ ਨੇਗੇ। ਤੇ ਇੱਥੋਂ ਲੈ ਲਓ ਜਿਵੇਂ ਛੋਟੀ ਜਿਹੀ ਸਿੰਗ ਨਾਲ ਦੀ ਨਾਲ ਕਰਮ ਵਾਲੀ ਨੇ ਮੋੜਨੇ ਸਟਾਰਟ ਕਰਤੇ ਨਾ।
ਤੇ ਮੂੰਹ ਦੀ ਲੰਬਾਈ ਦੇਖ ਲੈ ਲੱਖੇ, ਹੁਣੇ ਤੋਂ ਇਹਦੀ 2 ਗਿੱਠਾਂ ਦੀ ਲੰਬਾਈ ਆ ਮੂੰਹ ਦੀ ਹੁਣੇ ਤੋਂ, ਸਮਝੇ ਕਿ ਨਹੀਂ?
ਹਾਂ, ਦੋ ਗਿੱਠਾਂ ਵਾਂਗੂ ਆ ਨਾ। ਸਹੀ ਗੱਲ ਆ
ਤੇ ਬਾਕੀ ਜਿਹੜਾ ਭਰਾ ਲਊਗਾ, ਆਪਾਂ ਵਾਰੀ-ਵਾਰੀ ਕਹਿੰਦੇ ਹੁੰਦੇ ਹਨਾ, ਉਹਨੇ ਆਪਦੀ।
ਵੀ ਕੋਲੇ ਆਏ ਤੋਂ ਇੱਕ ਚੋਂ ਗੰਨਾ ਪੱਟ ਕੇ ਲੈ ਜਿਹੜਾ ਪਸੰਦ ਆਇਆ।
ਹਾਂ ਇੱਕ ਸਾਰੇ ਭਰਾਵਾਂ ਨੂੰ ਬੇਨਤੀ ਆ ਲੱਖੇ ਯਾਰ ਵੀਰ ਬਣ ਕੇ ਨਾ, ਮੈਂ ਦੋ ਤਿੰਨ ਵੀਡੀਓ 'ਚ ਬੋਲ ਚੁੱਕਿਆ, ਦੇਖੋ ਲੰਗੜੀ ਡੁੱਡੀ ਹੋਵੇ ਕੱਟੀ, ਉਹ ਚੀਜ਼ ਦੀ ਆਪਣੀ ਫੁੱਲ ਗਾਰੰਟੀ।
ਬਿਲਕੁਲ,
ਕੱਟੀ ਵੱਡੀ ਛੋਟੀ ਹੋਵੇ, ਉਹ ਚੀਜ਼ ਦੀ ਆਪਣੀ ਗਾਰੰਟੀ। 19-20 ਦਾ ਫਰਕ ਪੈ ਸਕਦਾ ਵੀਡੀਓ 'ਚੋਂ, 19-21 ਦਾ ਨਹੀਂ ਹੋਊਗਾ। ਜੇ ਕੋਈ ਭਰਾ ਆਨਲਾਈਨ ਮੰਗਾਊਗਾ, ਜੇ ਅਗਲੇ ਨੂੰ ਛੋਟੀ ਕੱਟੀ ਲੱਗੇ, ਆਪਣੀ ਵਿਦ ਕਿਰਾਇਆ ਵਾਪਸ ਭੇਜ ਸਕਦਾ, ਠੀਕ ਹੈ।
ਹਾਂ ਬਿਲਕੁਲ। ਬਿਲਕੁਲ ਵੀ ਇਹ ਨਹੀਂ ਹੈ
ਪਰ ਇਹ ਬੇਨਤੀ ਹੈ ਵੀਰ ਬਣ ਕੇ ਵੀ ਇਹ ਨਾ ਕਿਹਾ ਕਰੋ ਯਾਰ ਕੱਲੀ ਕੱਲੀ ਦੀ ਵੀਡੀਓ ਤੋੜ ਕੇ ਦਿਖਾਓ ਹਨਾ।
ਵੀਡੀਓ, ਹਾਂ ਔਖਾ ਹੋਇਆ। ਹੁਣ ਆਪਾਂ ਤੋੜ ਕੇ ਦਿਖਾਤੀ, ਥਣ ਦਿਖਾਤੇ, ਸਿੰਗ ਦਿਖਾਤੇ, ਸਾਰਾ ਕੁਝ ਦਿਖਾਤਾ ਆਪਾਂ ਕੱਟੀ ਦਾ ਆਪਾਂ।
ਬਸ ਇਦੋਂ ਉੱਤੋਂ ਹੀ ਤਾਂ ਆਪਾਂ ਕੁਝ ਕਰ ਨਹੀਂ ਸਕਦੇ ਹਨਾ।
ਅੱਜ ਤਾਂ ਰੱਬ ਦਾ ਨਾਂ ਤੋਂ ਬਾਅਦ ਤਾਂ ਨਾ ਇਸੇ ਵੀਡੀਓ ਨੂੰ ਬਾਈ ਬਣ ਕੇ ਤੁਸੀਂ ਦੋ ਵਾਰੀ ਦੇਖਿਆ ਕਰ ਗੌਰ ਨਾਲ।
ਬਸ ਇਹ ਬੇਨਤੀ ਹੈ ਸਾਰੇ ਭਰਾਵਾਂ ਨੂੰ।
ਇਸੇ ਤੁਹਾਨੂੰ ਪਹਿਲੇ ਵੀਡੀਓ 'ਚ ਬੋਲਦਾ ਨਾ ਵੀ ਭਾਈ ਪਹਿਲਾਂ ਵੀਡੀਓ ਗੌਰ ਨਾਲ ਦੇਖਣੀ, 10 ਮਿੰਟ ਦੀ ਵੀਡੀਓ ਹੁੰਦੀ ਆ, ਕਿਧਰੇ ਨਹੀਂ ਮਾਲ ਵਿਕਦਾ, ਜੇ ਵਿਕ ਵੀ ਦੂਜੀ ਵੀਡੀਓ ਤੀਜੇ ਦਿਨ ਫੇਰ ਆ ਜਾਂਦੀ ਆ। ਐਡੀ ਗੱਲ ਨਹੀਂ ਹੁੰਦੀ ਕਿ ਕਾਹਲ ਨਾ ਕਰਿਆ ਖਰੀਦਣ ਵੇਲੇ, ਨਿਰਖ ਪਰ ਗੌਰ ਕਰਕੇ ਨਾ ਵੀਡੀਓ ਪੂਰੀ ਦੇਖ ਕੇ ਚੰਗੀ ਤਰ੍ਹਾਂ ਫੇਰ ਮਾਲਕ ਨਾਲ ਸੰਪਰਕ ਕਰਿਆ ਕਰੋ। ਸੋ 9 ਕੱਟੀਆਂ, ਜਿਹੜੇ ਭਰਾ ਨੂੰ ਕੱਟਾਂਗਾ ਪਸੰਦ ਤੇ ਬਾਈ ਦਾ ਪਿੰਡ ਰਾਈ ਆ ਕੇ ਕੱਟੀਆਂ ਖਰੀਦ ਸਕਦੇ ਹੋ। ਧੰਨਵਾਦ ਜੀ।